ਸੋਈ ਸੋਰੀ ਤੇਰੇ ਸੋਈ ਸੋਰੀ ਤੇਰੇ ਸੋਈ ਸੋਰੀ ਤੇਰੇ ਸੋਈ ਸੋਰੀ ਬਾਦਸ਼ਾਹੀ ਦਸਵੀਂ ਪ੍ਰਥਮ ਪਦਉਤੀ ਸਮਰਗ ਗੁਰੂ ਨਾਨਕ ਲਈਂ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਜੀ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਦਾਇ ਸ੍ਰੀ ਹਰਿ ਕੁ ਸੰਤਿਆਈਐ ਜਿਸ ਵਿੱਚ ਸਭ ਦੁੱਖ ਜਾਇ ਬਹੁਤ ਰਸਮਰੀਏ ਘਰ ਨੋਂ ਨਿਦ ਆਵੈ ਤਾਏ ਸਰਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬਲ ਆਨੇ ਬਜਾਦਿਆਂ ਚਾਲੀਆਂ ਮੁਕਤਿਆਂ ਨਠੀਆਂ ਜੱਤੀਆਂ ਤੱਪੀਆਂ ਜਿਨ੍ਹਾਂ ਨਾਮ ਦਿੱਤਿਆ ਵੰਡ ਸਕਿਆ ਦੇਖ ਚਲਾਈ ਤੇਗਵਾਹੀ ਦੇਖ ਕੇ ਅਨਡਿੱਠ ਕੀਤਾ ਤੇਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੱਲਾ ਜੀ ਜੰਨਾ ਸਿੰਘਾਂ ਸਿੰਘਣੀਆਂ ਨੇ ਧਰਮ 헤ਤਾ ਸੀਸ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਲਹਾਈਆਂ ਤਿਰਕੜੀਆਂ ਤੇ ਚੜੇ ਪਾਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਸੁਆਸ ਨਾਲ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੱਲੇ ਦੀ ਸੰਜਾ ਤਖਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਵੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਪਾਵਨ ਦਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਚਿਆ ਰਇਤ ਦੇਗ ਤੇਗ ਫਤਿਹ ਦਿਰਦ ਕੀ ਤੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਥਾਲ ਸੇ ਜੀ ਕੇ ਬੋਲ ਬਾਲੇ ਬੋਲ ਜੀ ਕਾਲੂ ਸਿੱਖੀ ਦਾ ਕੇਸਦਾਨ ਰਹਿਤ ਦਾਨੰਬ ਦੇਖਦਾਨ ਮਸਾਹਦਾਨ ਭਰਸਾਦਾਨ ਦਾਨਾ ਸਿਰਦਾਨ ਲੰਗਦਾਨ ਸ੍ਰੀ ਅੰਮ੍ਰਿਤ ਸਰਸਾਹਕ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੰਗੇ ਜੁਗ ਜੁਗ ਅਤਲ ਧਰਮ ਦਾ ਜਕਾਰ ਬੱਲੋ ਜੀ ਦੀਵਾ ਮਤੁਤੀ ਮਤ ਪਾਤ ਦੇ ਰਾਖੇ ਆਵਾਹੇ ਗੁਰੂ へ ਅਕਾਲ ਪੁਰਖ ਆਪਣੇ ਕੰੰਥ ਦੇ ਸਦਾ ਸਹਾਈ ਦਾ ਤਾਰ ਦੀਏ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰ ਧਾਮਾਂ ਦੇ ਜਿੱਨਾ ਤੋਂ ਕੰਥੋਂ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲਦਾ ਦਾਤਾ ਕਾਲ ਸਦੀ ਨੂੰ ਬਖਸ਼ੋ ਏ ਨਿਮਰਿਆ ਮੇ ਮਾਨ ਮਿਲੇ ਤਾੜਿਆਂ ਦੇ ਤਾਨ ਮੋਟਿਆਂ ਦੀ ਯੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਆਪ ਦੀ ਦੇ ਹਜ਼ੂਰ ਅਰਦਾਸ ਦੇਣ ਤੀਂ ਜੁਗੜੀ ਹਾਜੀ ਚਾਰ ਪਹਿਰ ਰਣ ਸੁਖ ਆਨੰਦ ਸਹਿਤ ਬਤੀਤ ਹੋਈ ਚਾਰ ਬਰ ਬਿਨ ਬਾਣ ਅੰਦਰ ਬਦੀਤ ਕਰੋਣਾ ਜੀ ਆਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਿਨਾ ਦੇ ਮਹਾਨ ਪਾਵਨ ਪਰិਕਰਿਆ ਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸੁੰਦਰ ਸਿੰਘਾਸਨ ਸਜਾਏ ਗਏ ਹਨ ਆਪ ਦੀ ਪ੍ਰਕਾਸ਼ ਮਾਨ ਹੋ ਕਰਕੇ ਆਈ ਹੋਈ ਸੰਗਤ ਨੂੰ ਪਾਵਨ ਪਗਤਰ ਮੁਖਵਾਤ ਬਖਸ਼ਿਸ਼ ਕਰਕੇ ਨੇ ਹਾਲ ਕਰੋ ਦਾਰਾਈ ਸੰਗਤ ਦੀ ਹਾਜ਼ਰੀ ਤਿੰਨ ਫੁੱਲ ਪੇਟਾਵਾ ਕਰਦੇ ਪ੍ਰਵਾਣ ਕਰਨੀਆਂ ਯਾਤਰਾ ਸਫਲੀ ਕਰਨੀ ਆਪਣੇ ਦਰੋਂ ਕਰੋ ਸਿੱਖੀ ਸੇਵਕ ਪਰੋਸਾ ਨਾਮ ਦਾਨ ਬਖਸ਼ਣਾ ਸ਼ੁਭ ਭਾਵਨਾਵ ਗੁਰਮਤ ਅਨਸਾਰ ਪੂਰੀਆਂ ਕਰਨੀਆਂ ਸਤਗੁਰੂ ਦੀ ਕਰੋ ਕਿਰਪਾ ਆਪ ਦੀ ਦੇ ਪਾਵਨ ਪਵਿੱਤਰ ਸਰੂਪ ਸੋ ਕਾਸਨ ਸਥਾਨਾਂ ਤੋਂ ਪ੍ਰਕਾਸ਼ ਸਥਾਨਾਂ ਤੇ ਲਾ ਜਾਂਦੀ ਅੱਗ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ ਜੀ ਸਿੱਖ ਪਰਵੇ ਸੁਣਦੇ ਸਰਬਤਿ ਲਾਹੇ ਵੰਦ ਹੋਵਨ ਨਾਮ ਇਕ ਨਾਮ ਜੜਦੀ ਕਲਾ ਤੇਰੇ ਥਾਣੇ ਸਰਬਤਿ ਦਾ ਮਹਾਂ ਵਾਹਿ ਗੁਰ ਦੀ ਕਾ ਖਾਲਸਾ ਵਾਹਿ ਗੁਰ ਦੀ ਕੀ ਸੱਦੇ सु श्री श्री श्री